ਡੇਰਾ ਨਿਹਚਲ ਸਚ ਸਾਧ ਸੰਗ ਪਾਇਆ। ਨਾਨਕ ਤੇ ਜਨ ਨੈ ਡੁਲਾਇਆ। ਡੱਡਾ ਡੇਰਾ ਏ ਜਹ ਡੇਰਾ ਤੈ ਜਾਨ, ਜਹ ਡੇਰਾ ਤੈ ਜਾਨ। ਵਾ ਡੇਰਾ ਕਾ ਸੰਜਮੋ, ਵਾ ਡੇਰਾ ਕਾ ਗੁਰ ਕੈ ਸ਼ਬਦ ਪਛਾਨ, ਗੁਰ ਕੈ ਸ਼ਬਦ ਪਛਾਨ। ਯਾ ਡੇਰਾ ਸ਼ਰਮ ਕਰ ਘਾਲੈ, ਜਾ ਕਾ ਤਸੂ ਨਹੀਂ ਸੰਗ ਚਾਲੈ, ਜਾ ਕਾ ਤਸੂ ਸੰਗ। ਵਾ ਡੇਰਾ ਕੀ ਸੋ ਮਿਤ ਜਾਣੈ, ਵਾ ਡੇਰਾ ਕੀ ਸੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸਚ ਸਾਧ ਸੰਗ ਪਾਇਆ। ਡੇਰਾ ਨਿਹਚਲ ਸਚ ਸਾਧ ਸੰਗ ਪਾਇਆ। ਨਾਨਕ ਤੇ ਜਨ ਨੈ ਡੁਲਾਇਆ। ਗੁਰੂ ਪਾਤਸ਼ਾਹ ਕੋਲ ਨਾ ਪੂਰੀ ਅਕਲ ਹੈ। ਉਹ ਸਰਬ ਕਲਾ ਕਾ ਗਿਆਤਾ ਨੇ, ਉਹ ਸਰਬ ਕਲਾ ਸਮਰੱਥ ਨੇ, ਉਹ ਅੰਤਰਜਾਮੀ ਨੇ। ਜਿਸ ਮਨ ਨੂੰ ਗੁਰੂ ਦੀ ਮੱਤ ਆ ਜਾਏਗੀ, ਇਹ ਵੀ ਸਰਬ ਕਲਾ ਸਮਰੱਥ ਬਣ ਜਾਏਗਾ, ਇਹ ਵੀ ਦੂਜਿਆਂ ਦੇ ਦਿਲ ਦੀ ਪੜ੍ਹਨਾ ਸਿੱਖਦਾ ਜਾਏਗਾ।
ਇਹ ਤਾਕਤਵਰ ਹੋ ਜਾਏਗਾ। ਇਹਦੇ ਕੋਲ ਬਲ ਚਤਰਾਈ ਸਿਆਣਪ ਦਾ ਸੀ, ਉਹਨੂੰ ਕਹਿੰਦੇ ਨੇ ਬਲ ਛੁੱਟ ਕਿਓ ਬੰਧਨ ਪਰੈ। ਸਤਿਗੁਰ ਦੀ ਮੱਤ ਦਾ ਬਲ ਛੁੱਟ ਗਿਆ, ਆਪਣੀ ਚਤਰਾਈਆਂ ਸਿਆਣਪਾਂ ਦਾ, ਔਗੁਣਾਂ ਦਾ ਬੰਧਨ ਪੈ ਗਿਆ। ਬਲ ਛੁੱਟ ਕਿਓ, ਬਲ ਕੀ ਹੈ? ਸਤਿਗੁਰ ਦੀ ਮੱਤ ਦਾ ਬਲ। ਤਾਂ ਸਤਿਗੁਰ ਦੀ ਮੱਤ ਦੇ ਬਲ ਦੇ ਅੰਦਰ ਕੀ ਹੁੰਦਾ? ਚੰਗੇ ਚੰਗੇ ਗੁਣ, ਇਨਸਾਨੀਅਤ ਭਰਪੂਰ ਜੀਵਨੀ। ਜੋ ਸਤਿਗੁਰ ਦੀ ਮੱਤ ਦੇ ਖਜ਼ਾਨੇ ਵਿੱਚ ਰਲਦਾ ਉਹਨੂੰ ਕਹਿੰਦੇ ਨੇ ਕਹੋ ਨਾਨਕ ਜਿਸ ਮਸਤਕ ਲੇਖ ਲਿਖਾ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਪਿਆ ਨਿਦਾਨਾ। ਪਿਆ ਨਿਦਾਨਾ। ਹਮ ਧਨਵੰਤ ਪਾਗਠ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ, ਹਰ ਗੁਣ ਗਾਵੈ ਸਹਿਜ ਸੁਭਾਇ। ਉਹ ਰੱਬੀ ਗੁਣਾਂ ਦਾ ਖਜ਼ਾਨੇ ਦਾ ਮਾਲਕ ਬਣ ਜਾਂਦਾ ਹੈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਤ ਖਜ਼ਾਨਾ ਲਿਆ ਰਲਾਏ। ਉਸ ਖਜ਼ਾਨੇ ਦਾ ਮੈਂਬਰ ਬਣ ਜਾਂਦਾ ਹੈ। ਕਿਸ ਖਜ਼ਾਨੇ ਦਾ? ਪਿਓ ਦਾਦੇ ਦੇ ਖਜ਼ਾਨੇ ਦਾ। ਉਹਦੇ ਅੰਦਰ ਉਹ ਵਾਲੇ ਚੰਗੇ ਗੁਣ ਆ ਜਾਂਦੇ ਨੇ ਜਿਨ੍ਹਾਂ ਨੂੰ ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੇ ਵੱਧੋ ਜਾਈ, ਉਹ ਧਨਵੰਤ ਬਣ ਜਾਂਦਾ ਹੈ। ਸਤਿਗੁਰ ਕੀ ਜਿਸਨੂੰ ਮਤ ਆਵੇ ਸੋ ਸਤਿਗੁਰ ਮਾਏ ਸਮਾਨਾ। ਸਤਿਗੁਰ ਸਰਬ ਕਲਾ ਸਮਰੱਥ ਹੈ, ਉਹ ਵੀ ਸਰਬ ਕਲਾ ਸਮਰੱਥ ਬਣ ਜਾਂਦਾ ਹੈ। ਮਨ ਪਹਿਲਾਂ ਉਹਦੇ ਕੋਲ ਸਮਰੱਥਾ ਕੀ ਸੀ? ਔਗੁਣਾਂ ਦੀ ਸੋਚ। ਕਾਚਾ ਧਨ ਸੰਚੈ ਮੂਰਖ ਗਵਾਰ। ਇਹਨੇ ਲੈ ਲਿਆ ਸਾਚਾ ਧਨ। ਸਾਚਾ ਧਨ ਗੁਰਮਤੀ ਪਾਏ, ਗੁਰੂ ਦੀ ਮੱਤ ਲੈ ਲੈਂਦਾ। ਸਾਚਾ ਧਨ ਮੀਨਸ ਚੰਗੇ ਚੰਗੇ ਗੁਣਾਂ ਦੀ ਜਾਚ, ਅਕਲ ਆ ਜਾਂਦੀ ਹੈ। ਸਾਧ ਸੰਗਤ ਜੀ, ਸਰਬ ਕਲਾ ਸਮਰੱਥ ਦਾ ਮਤਲਬ ਇਹ ਨਹੀਂ ਹੁੰਦਾ ਮੈਂ ਤੁਹਾਰੇ ਸਿਰ ਪਰ ਹੱਥ ਰੱਖੂੰਗਾ, ਤੁਹਾਰੇ ਘਰ ਬੇਟਾ ਹੋਗਾ ਔਰ ਬੇਟਾ ਹੋ ਜਾਏ, ਇੰਜ ਨਹੀਂ ਹੁੰਦਾ। ਇਹਨੂੰ ਨਹੀਂ ਕਹਿੰਦੇ ਸਰਬ ਕਲਾ ਸਮਰੱਥ। ਸਰਬ ਕਲਾ ਦਾ ਸਮਰੱਥ ਹੈ ਕਿ ਮੈਨੂੰ ਜਿਹੜੇ ਜਿਹੜੇ ਔਗੁਣ ਆਉਂਦੇ ਨੇ, ਮੈਂ ਆਪਣੇ ਔਗੁਣਾਂ ਨੂੰ ਫਿਕਸ ਕਰ ਸਕਾਂ ਸਤਿਗੁਰ ਦੀ ਮੱਤ ਅਨੁਸਾਰ, ਕਿਉਂਕਿ ਸਤਿਗੁਰ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਸਤਿਗੁਰ ਜੀ ਮੇਰੇ ਕਾਟੈ ਜਮ ਕੀ ਫੰਦਾ ਕਰਦੇ ਨੇ, ਮੈਨੂੰ ਜਮਾਂ ਦੇ ਫੰਦੇ ਪਏ ਹੋਏ ਨੇ। ਜੀਂਦੇ ਜੀ, ਮਰਨ ਤੋਂ ਬਾਅਦ ਵਾਲੇ ਜਮ ਦੀ ਗੱਲ ਨਹੀਂ ਚੱਲ ਰਹੀ। ਜੀਂਦੇ ਜੀ ਸਤਿਗੁਰ ਮੇਰੇ ਜਮਾਂ ਦਾ ਫੰਦਾ ਕੱਟ ਦਿੰਦੇ ਨੇ। ਮੈਨੂੰ ਲਾਲਚ ਦਾ, ਲੋਭ ਦਾ ਫੰਦਾ ਪਿਆ ਹੋਇਆ, ਮੈਂ ਆਪਣੇ ਪੁੱਤਰ ਦੇ ਵਿਆਹ ਤੇ ਦਾਜ ਮੰਗਾਂਗਾ, ਮੈਂ ਪੁੱਤਰ ਦੇ ਵਿਆਹ ਤੇ ਕਵਾਂਗਾ ਕਿ ਡਾਂਸ ਫਿਕਸ ਅਪ ਕਰੋ, ਮੈਂ ਪੁੱਤਰ ਦੇ ਵਿਆਹ ਤੇ ਕਵਾਂਗਾ ਕਿ ਸ਼ਰਾਬ ਪਿਲਾਣਾ, ਮੈਂ ਪੁੱਤਰ ਦੇ ਵਿਆਹ ਤੇ ਕਵਾਂਗਾ ਚਾਲੀ ਡਿਸ਼ਿਸ ਦੀ ਰੋਟੀ ਸਾਡੇ ਬੰਦਿਆਂ ਨੂੰ ਵਧੀਆ ਖਵਾਉਣਾ। ਇਹ ਫੰਦਾ ਹੈ, ਉਹਨੂੰ ਕਹਿੰਦੇ ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਸਤਿਗੁਰ ਦੀ ਮੱਤ ਲਈ ਫੰਦਾ ਕੱਟਿਆ ਗਿਆ। ਮੁੰਡੇ ਵਾਲੇ ਉੱਚੇ ਨਹੀਂ, ਕੁੜੀ ਵਾਲੇ ਨੀਵੇਂ ਨਹੀਂ, ਡਾਂਸ ਹਮਨੇ ਨਹੀਂ ਕਰਨਾ, ਦਾਜ ਹਮਨੇ ਨਹੀਂ ਲੈਣਾ, ਪੰਜ ਬੰਦੇ ਜਾਂ ਦਸ ਬੰਦੇ ਅਸੀਂ ਆਵਾਂਗੇ, ਸਾਦੀ ਰੋਟੀ ਖਾਵਾਂਗੇ, ਰਲ ਕੇ ਇਕੱਠੇ ਖਾਵਾਂਗੇ, ਲੰਗਰ ਖਾਵਾਂਗੇ, ਸਾਦਗੀ ਹੋ ਜਾਏਗੀ। ਪਰ ਜੇ ਚਾਰ ਹਜ਼ਾਰ ਸੰਗਤ ਆ ਜਾਏ ਤਾਂ ਚਾਰ ਹਜ਼ਾਰ ਬੰਦਿਆਂ ਦਾ ਸਾਦਾ ਲੰਗਰ ਹੋਏਗਾ। ਫੰਦਾ ਕੱਟਿਆ ਗਿਆ। ਸਾਧ ਸੰਗਤ ਜੀ, ਜੇ ਫੰਦੇ ਅਸੀਂ ਆਪ ਪਾਏ ਹੋਏ ਨੇ ਤਾਂ ਅਸੀਂ ਗੁਰੂ ਨੂੰ ਤੇ ਸਰਬ ਕਲਾ ਸਮਰੱਥ ਕਹਿ ਰਹੇ ਹਾਂ, ਪਰ ਉਹਦੀ ਇੱਕ ਵੀ ਕਲਾ ਚੱਲਣ ਨਹੀਂ ਦੇ ਰਹੇ। ਗੁਰੂ ਕਹਿ ਰਿਹਾ ਸਾਦਗੀ, ਗੁਰੂ ਕਹਿ ਰਿਹਾ ਦਾਜ ਨਾ ਲਵੋ, ਗੁਰੂ ਕਹਿ ਰਿਹਾ ਡਾਂਸ ਨਾ ਕਰੋ, ਗੁਰੂ ਕਹਿ ਰਿਹਾ ਭੰਗੜੇ ਨਾ ਪਾਓ, ਗੁਰੂ ਕਹਿ ਰਿਹਾ ਸ਼ਰਾਬਾਂ ਨਾ ਪੀਓ। ਮੈਂ ਐਗਜ਼ਾਮਪਲ ਦੇ ਰਿਹਾ ਵਾਂ ਜੋ ਸਾਡੇ ਘਰਾਂ ਵਿੱਚ ਵਾਪਰਦੀ ਹੈ। ਮੈਂ ਸਤਿਗੁਰੂ ਜੀ ਆਇਆ, ਮੈਂ ਡੋਲਦਾ ਹਾਂ, ਡੰਡੌਤ ਬੰਦਨ ਅਨਕ ਬਾਰ, ਮੈਂ ਆਪਣੀ ਸਾਰੀ ਅਕਲ ਰੱਖਦਾ ਹਰ ਵੇਲੇ ਹਰ ਪਲ। ਜਦੋਂ ਆਪਣੀ ਸਾਰੀ ਅਕਲ ਹਰ ਵੇਲੇ ਹਰ ਪਲ ਰੱਖਦੇ ਹੋ ਨਾ, ਤਾਂ ਇਸ ਨੂੰ ਉਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰਿ ਹਰਿ ਗਾਈਏ ਕਹਿੰਦੇ ਨੇ। ਇਹਨੂੰ ਗੁਰਮੁਖ ਜਾਗ ਰਹੇ ਕਹਿੰਦੇ ਨੇ, ਹਰ ਵੇਲੇ ਅਲਰਟਨੈਸ ਵਿੱਚ ਰਹਿਣਾ। ਡੰਡੌਤ ਬੰਧਨ ਅਨਕ ਬਾਰ, ਇਸ ਨੂੰ ਉਚਾਰਨ ਕਰਨ ਵੇਲੇ ਕਈ ਲੋਕੀ ਬੰਧਨ ਉਚਾਰਦੇ ਨੇ, ਬੰਧਨ ਨਹੀਂ ਹੈ, ਬੰਦਨ। ਮੈਂ ਬੰਦਨਾ ਕਰਦਾ ਨਮਰਤਾ ਨਾਲ। ਡੰਡੌਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਤੁਸੀਂ ਸਰਬ ਕਲਾ ਸਮਰੱਥ ਹੋ ਔਰ ਸਰਬ ਕਲਾ ਸਮਰੱਥ ਦਾ ਬਲ ਮੈਨੂੰ ਬਖਸ਼ੋ। ਕਿਉਂ? ਕਿਉਂਕਿ ਮੈਂ ਡੋਲਦਾ ਤੇ ਡੋਲਨ ਤੇ ਰਾਖੋ ਪ੍ਰਭੂ।
ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਸੂਰਜ ਦੀ ਲਾਈਟ ਨੂੰ ਜਿਹੜਾ ਅੰਦਰ ਨਾ ਆਣ ਦੇਵੇ ਔਰ ਜਿਹੜਾ ਆਪਣੀਆਂ ਖਿੜਕੀਆਂ ਦਰਵਾਜ਼ੇ ਬੰਦ ਰੱਖੇ, ਉਹ ਤੇ ਡੋਲੇਗਾ। ਇਹਦਾ ਮਤਲਬ ਜਿਹੜਾ ਖਿੜਕੀਆਂ ਦਰਵਾਜ਼ੇ ਖੋਲ੍ਹੇਗਾ ਉਹਨੂੰ ਸਤਿਗੁਰ ਦੀ ਮੱਤ ਆ ਜਾਏਗੀ। ਇਹਦਾ ਮਤਲਬ ਉਹਦੇ ਕੋਲ ਆਪ ਅਕਲ ਆ ਜਾਏਗੀ, ਉਹ ਆਪ ਡੋਲਿਆ ਨਹੀਂ ਕਰੇਗਾ, ਉਹ ਜ਼ਿੰਮੇਵਾਰੀ ਆਪਣੇ ਸਿਰ ਲਵੇਗਾ। ਮੇਰੀ ਗਲਤੀ ਹੈ ਜੋ ਜੀਏ ਹੋਏ ਸੋ ਉਗਵੈ ਮੂੰਹ ਕਾ ਕਿਆ ਆਓ। ਮੇਰੀ ਗਲਤੀ ਹੈ, ਮੈਂ ਇੱਥੇ ਨਾ ਕਿਸੇ ਨਾਲ ਨਫ਼ਰਤ ਰੱਖਦਾ ਹਾਂ, ਮੈਂ ਇੱਥੇ ਨਾ ਉਹਦੇ ਬਾਰੇ ਗੁੱਸਾ ਹੰਢਾਉਂਦਾ ਰਹਿੰਦਾ ਹਾਂ, ਮੈਂ ਇਹਦੇ ਬਾਰੇ ਨਾ ਉਹਦੇ ਉਹਦੇ ਅਗੇਂਸਟ ਇੱਥੇ ਨਾ ਭੈੜੇ ਬੋਲ ਔਰ ਗਾਲਾਂ ਰੱਖਦਾ ਹਾਂ। ਇੱਕ ਵਾਰੀ ਉਹ ਮੇਰੇ ਸਾਹਮਣੇ ਆਏ ਸੀ, ਫਿਰ ਨਹੀਂ ਮੈਂ ਉਹਨੂੰ ਬਖਸ਼ਾਂਗਾ, ਬਖਸ਼ਾਂਗੀ। ਅਸੀਂ ਉਸ ਵੇਲੇ ਡੋਲ ਕੇ ਹੋ ਚੁੱਕੇ ਹੁੰਦੇ ਹਾਂ। ਰਾਦਰ ਕਹੀਏ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਾਈ। ਗੁਰੂ ਪਾਤਸ਼ਾਹ ਜੀ ਮੈਨੂੰ ਸੁਮਤ ਬਖਸ਼ੋ, ਮੈਂ ਉਸ ਵੇਲੇ ਸੋਚ ਸਕਾਂ, ਸਮਝ ਸਕਾਂ। ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਮੇਰਾ ਤਨ ਮਨ ਫਿੱਕਾ ਹੋ ਜਾਂਦਾ, ਡੋਲਣਾ ਹੀ ਹੈ। ਕਾਈਂਡਲੀ ਗ੍ਰਾਂਟ ਮੀ ਬਲ, ਤਾਕਤ, ਵਿਜ਼ਡਮ ਕਿ ਮੈਂ ਆਪਣੀ ਜ਼ਬਾਨ ਨੂੰ ਹੋਲਡ ਕਰ ਸਕਾਂ, ਆਪਣੀ ਜ਼ਬਾਨ ਨੂੰ ਸੰਭਾਲ ਸਕਾਂ। ਜ਼ਬਾਨ ਨਾ ਨਾ ਸੰਭਲੇ ਤਾਂ ਲੋਕਾਂ ਦੀ ਰੋਜ਼ ਆਪਣੇ ਨੌਕਰ ਨਾਲ, ਡਰਾਈਵਰ ਨਾਲ, ਭਾਂਡੇ ਮਾਂਜਣ ਵਾਲੀ ਦੇ ਨਾਲ ਲੜਾਈ ਹੁੰਦੀ ਹੈ ਘਰਾਂ ਵਿੱਚ, ਕਿਉਂਕਿ ਜ਼ਬਾਨ ਸੰਭਾਲਣੀ ਨਹੀਂ ਆਉਂਦੀ। ਭੁਲੇਖਾ ਹੁੰਦਾ, ਹਮ ਮਾਲਿਕ ਹੈ ਤੁਮ ਨੌਕਰ ਹੋ। ਇਹਦਾ ਮਤਲਬ ਇਹ ਵਾਲੀ ਪ੍ਰੈਕਟਿਸ ਆਪਣੇ ਨੌਕਰ ਚਾਕਰ ਤੋਂ ਸ਼ੁਰੂ ਕਰਨੀ ਪਏਗੀ, ਰਿਕਸ਼ੇ ਵਾਲੇ ਨਾਲ ਸ਼ੁਰੂ ਕਰਨੀ ਪਏਗੀ। ਓਏ ਰਿਕਸ਼ੇ ਵਾਲੇ ਦੇ ਬਦਲੇ ਕਵਾਂਗੇ, ਰਿਕਸ਼ੇ ਵਾਲੇ ਭਈਆ क्या आप ई ब्लॉक जा सकते हो? ਚੇਂਜ ਹੁੰਦਾ ਜਾਏਗਾ, ਜ਼ੁਬਾਨ ਠੀਕ ਹੁੰਦੀ ਜਾਏਗੀ, ਇੱਥੋਂ ਮੈਲ ਉਤਰਦੀ ਜਾਏਗੀ, ਸਰਬ ਕਲਾ ਦੀ ਜਾਚ ਆਉਂਦੀ ਜਾਏਗੀ। ਮੈਂ ਤੁਹਾਡੇ ਅੱਗੇ ਮੱਥਾ ਟੇਕ ਰਿਹਾ, ਮੈਂ ਆਪਾ ਸਰੈਂਡਰ ਕਰ ਰਿਹਾ ਵਾਂ। ਹੁਣ ਜਦੋਂ ਅਸੀਂ ਇਸ ਸ਼ਲੋਕ ਨੂੰ ਸਮਝਿਆ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੱਥ ਦਾ ਮਤਲਬ ਹੁੰਦਾ ਹੱਥ ਪੈ ਨੇਰੇ, ਹੱਥ ਪੈ ਨੇਰੇ, ਰੱਬ ਹੱਥ ਪੈ ਨੇਰੇ ਹੈ, ਤੇਰੇ ਹੱਥ ਤੋਂ ਵੀ ਨੇੜੇ ਹੈ। ਦਾ ਮਤਲਬ ਕੀ ਹੁੰਦਾ ਹੈ? ਮਨ ਦੇ ਨਾਲ ਹੈ, ਅੰਦਰ ਵਸਦਾ ਹੈ, ਬਿਲਕੁਲ ਕੋਈ ਦੂਰੀ ਨਹੀਂ ਹੈ। ਮਨ ਨੇ ਆਪਣਾ ਡੇਰਾ ਬਣਾਇਆ ਹੋਇਆ ਹੈ। ਜੇ ਮੈਂ ਸਰੀਰ ਉੱਤੇ ਅਨਸੀਨ ਬਣਾਵਾਂ, ਸਾਡੇ ਸਰੀਰ ਅੰਦਰ ਖੋਜ ਕੇ ਦੇਖੋ, ਤੁਹਾਨੂੰ ਮੈਡੀਕਲ ਟਰਮਸ ਵਿੱਚ ਡਾਕਟਰ ਸਰਜਰੀ ਕਰੇ, ਅੰਦਰੋਂ ਰੱਬ ਜੀ ਨਹੀਂ ਮਿਲਣਗੇ, ਪਰ ਸਰੀਰ ਨੂੰ ਖੋਜ ਕੇ ਦੇਖੋ, ਅੰਦਰੋਂ ਮਨ ਵੀ ਨਹੀਂ ਮਿਲੇਗਾ। ਇਹ ਸਿਰਫ ਪ੍ਰਤੀਕ ਨੇ, ਇਸ ਕਰਕੇ ਮੈਂ ਸੀਨ ਬਣਾ ਰਿਹਾ ਗੱਲ ਕਰਨ ਵਾਸਤੇ। ਫਰਜ਼ ਕਰੋ ਮੇਰੇ ਹਿਰਦੇ ਅੰਦਰ ਇੱਥੇ ਰੱਬ ਜੀ ਵਸਦੇ ਨੇ, ਇੱਥੇ ਅਸੀਂ ਕਿਉਂ ਕਹਿ ਦਿੰਦੇ ਹਾਂ ਲੈਫਟ ਸਾਈਡ ਤੇ ਹਾਰਟ ਹੁੰਦਾ ਤੇ ਅਸੀਂ ਇੰਝ ਕਹਿੰਦੇ ਹਾਂ ਹਿਰਦੇ ਅੰਦਰ ਰੱਬ ਜੀ ਵਸਦੇ ਨੇ। ਇੱਥੇ ਵਸਦਾ ਹੈ ਮੇਰਾ ਮਨ। ਮਨ ਆਕੜ ਕੇ ਸੱਚ ਦਾ ਚੌਕਾ ਬਣਾਉਣਾ ਸੀ ਜਿਹਦੇ ਵਿੱਚ ਰੱਬ ਜੀ ਆ ਕੇ ਬੈਠ ਸਕਣ, ਇਹਨੇ ਆਪਣਾ ਚੌਕਾ ਖਰਾਬ ਕਰ ਲਿਆ ਔਰ ਉੱਪਰ ਆਏ ਬੈਠੇ ਕੁੜਿਆਰ, ਚੌਕੇ ਤੇ ਆ ਕੇ ਕੁੜਿਆਰ ਮਨ ਆ ਕੇ ਬੈਠ ਗਿਆ। ਝੂਠਾ, ਅਪਵਿੱਤਰ, ਝੂਠਾ, ਗੁਰ ਤੇ ਮੂੰਹ ਫੇਰਿਆ ਹੋਇਆ, ਮੂੰਹ ਫੇਰੇ ਮੂੰਹ ਝੂਠਾ ਹੋਏ, ਮਨ ਦਾ ਮੂੰਹ ਝੂਠਾ ਹੈ ਔਰ ਇਹ ਆਪਣਾ ਡੇਰਾ ਡਾਹ ਕੇ ਬੈਠਾ ਹੋਇਆ ਹੈ। ਸਾਧ ਸੰਗਤ ਜੀ, ਹੁਣ ਤੱਕ ਅਸੀਂ ਜਿਤਨੀ ਵਿਚਾਰ ਕੀਤੀ ਹੈ ਉਹਦੇ ਵਿੱਚ ਅਸੀਂ ਇਹ ਵਿਚਾਰਿਆ ਮਨ ਔਗੁਣ ਕਰਦਾ ਹੈ। ਇਹਦਾ ਮਤਲਬ ਮਨ ਦੇ ਔਗੁਣਾਂ ਦਾ ਜਿਹੜਾ ਸੁਭਾਅ ਹੈ ਨਾ, ਉਹ ਮਨ ਦੀ ਸੋਚਣੀ ਦੇ ਕਾਰਨ ਹੈ। ਮਨ ਨੇ ਆਪਣਾ ਇੱਕ ਘਰ ਬਣਾਇਆ ਹੋਇਆ, ਆਪਣਾ ਇੱਕ ਸੋਚਣੀ ਦਾ ਜਗਤ ਬਣਾਇਆ, ਆਪਣੀ ਸੋਚਣੀ ਦਾ ਇੱਕ ਡੇਰਾ ਬਣਾਇਆ ਹੋਇਆ। ਝੂਠਾ ਔਗੁਣਾਂ ਦਾ। ਗੁਰੂ ਪਾਤਸ਼ਾਹ ਕਹਿੰਦੇ ਨੇ ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਜਿਸ ਦਾ ਡੇਰਾ ਡੋਲਦਾ ਨਹੀਂ ਹੈ। ਦੇਖੋ ਕਿਤਨੀ ਸੌਖੀ ਬਾਣੀ ਹੈ। ਮੈਂ ਜਿਤਨੀ ਗੱਲ ਤੁਹਾਡੇ ਨਾਲ ਸ਼ਲੋਕ ਨਾਲ ਕੀਤੀ ਉਸ ਨੂੰ ਅਸੀਂ ਪੌੜੀ ਦੇ ਨਾਲ ਸਮਝਣਾ ਹੈ ਔਰ ਪੌੜੀ ਦੀ ਆਖਰੀ ਪੰਕਤੀ ਤੋਂ ਸਮਝਣਾ ਹੈ। ਆਖਰੀ ਪੰਕਤੀ ਵਿੱਚ ਕਹਿ ਰਹੇ ਨੇ ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਜੋ ਸੱਚ ਦਾ ਡੇਰਾ, ਸੱਚ ਦਾ ਡੇਰਾ ਰੱਬ ਜੀ ਨੇ, ਉਹਨੂੰ ਕਹਿੰਦੇ ਨੇ ਕੋਠਰੇ ਮੈਂ ਕੋਠਰੀ ਭਰਮ ਕੋਠੀ ਵਿਚਾਰ, ਅੰਦਰ ਰੱਬ ਜੀ ਵਸਦੇ ਨੇ। ਰੱਬ ਜੀ ਦਾ ਡੇਰਾ ਮੇਰੇ ਰਾਮ ਹੋ ਸੋ ਥਾਨ ਭਾਲਣ ਆਇਆ। ਮੈਂ ਉਹ ਡੇਰਾ ਥਾਂ ਲੱਭਣ ਆਇਆ, ਬਾਹਰ ਨਹੀਂ ਹੋਤਾ ਕੋਈ ਡੇਰਾ। ਜਿਨ੍ਹਾਂ ਲੋਕਾਂ ਨੂੰ ਇਹ ਗੱਲ ਸਮਝ ਆ ਜਾਏਗੀ ਉਹ ਬਾਹਰ ਠਗਾਏ ਨਹੀਂ ਜਾਣਗੇ, ਉਹ ਕਿਸੇ ਡੇਰੇ ਤੇ ਨਹੀਂ ਜਾਣਗੇ। ਡੇਰਾ ਲਫ਼ਜ਼ gurbani ਅਨੁਸਾਰ ਅੰਦਰ ਦੇ ਡੇਰੇ ਦੀ ਗੱਲ ਚੱਲ ਰਹੀ ਹੈ, ਬਾਹਰਲੇ ਡੇਰੇ ਦੀ ਗੱਲ ਹੀ ਨਹੀਂ ਚੱਲ ਰਹੀ ਹੈ। ਇਹ ਫਲਾਣੇ ਡੇਰੇ ਪੇ ਜਾਤੇ ਹੈ, ਫਲਾਣੇ ਡੇਰੇ ਪੇ ਜਾਤੇ ਹੈ, ਫਲਾਣੇ ਡੇਰੇ ਪੇ ਜਾਤੇ ਹੈ। ਕਿਸੇ ਡੇਰੇ ਦੀ ਨਿੰਦਾ ਕੀਤੇ ਬਗੈਰ ਅਸੀਂ ਗੁਰਮਤ ਦੀ ਗੱਲ ਸਮਝ ਰਹੇ ਹਾਂ। ਡੇਰਾ ਅੰਦਰ ਹੁੰਦਾ ਹੈ। ਮਾਇਆ ਮੋਹ ਕਾ ਜਿਹੜਾ ਕੱਚਾ ਡੇਰਾ ਹੈ ਨਾ, ਉਸ ਝੂਠ ਦਾ ਡੇਰਾ ਢਾਇਆ। ਉਸ ਡੇਰੇ ਨੂੰ ਢਾਹ ਕੇ ਅੰਦਰ ਰੱਬ ਜੀ ਵਸਦੇ ਨੇ। ਮਨ ਨੇ ਆਪਣਾ ਡੇਰਾ ਛੱਡ ਦਿੱਤਾ, ਮੀਨਸ ਆਪਣੇ ਭੈੜੇ ਖਿਆਲ ਛੱਡ ਦਿੱਤੇ, ਆਪਣਾ ਆਸਨ ਛੱਡ ਦਿੱਤਾ, ਉਪਾਸਨ ਕਰ ਲਿਆ। ਉਪਾਸਨ ਸਾਡੀ ਨਵੀਂ ਪੁਸਤਕ ਆ ਰਹੀ ਹੈ, ਉਹਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਕਰਾਂਗੇ। ਉਪਾਸਨ ਹੁੰਦਾ ਆਪਣੇ ਆਸਨ ਤੋਂ ਉੱਪਰ ਵਾਲੇ ਆਸਨ ਤੇ ਆ ਜਾਣਾ, ਉਪਾਸਨ। ਆਪਣਾ ਡੇਰਾ ਛੱਡ ਕੇ ਰੱਬ ਜੀ ਦੇ ਦਰ ਦੇ ਡੇਰੇ ਤੇ ਆ ਗਿਆ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਤ ਖਜ਼ਾਨੇ ਲਿਆ ਰਲਾਏ। ਖਜ਼ਾਨਾ ਹੈ ਚੰਗੇ ਗੁਣ, ਚੰਗੇ ਗੁਣਾਂ ਦੀ ਸੋਚ, ਚੰਗੇ ਗੁਣਾਂ ਦੀ ਸੋਚ ਨੂੰ ਡੇਰਾ ਕਹਿੰਦੇ ਨੇ। ਚੰਗੇ ਗੁਣਾਂ ਦੀ ਸੋਚ ਸਤਿਗੁਰ ਕੋਲ ਹੈ, ਸਤਿਗੁਰ ਸਰਬ ਕਲਾ ਸਮਰੱਥ ਹੈ, ਸ਼ਲੋਕ ਵਿੱਚ ਅਸੀਂ ਡਿਸਕਸ ਕੀਤਾ ਹੈ। ਡੇਰਾ ਨਿਹਚਲ, ਸਤਿਗੁਰ ਦਾ ਡੇਰਾ ਨਹੀਂ ਡੋਲਦਾ ਹੈ, ਰੱਬ ਜੀ ਦਾ ਡੇਰਾ ਨਹੀਂ ਡੋਲਦਾ ਹੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ। ਸਾਧ ਸੰਗ ਕੀ ਹੁੰਦਾ ਹੈ? ਚੰਗੇ ਗੁਣ।
ਸਾਧ ਸੰਗਤ ਜੀ, ਅਸੀਂ ਬਾਣੀ ਪੜ੍ਹੀ, ਬਾਣੀ ਦੀ ਪਹਿਲੀ ਪਹਿਲੀ ਪੰਕਤੀ ਪੜ੍ਹੀ, ਲਿਖਿਆ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਇਹ ਰੱਬ ਜੀ ਦੀ ਡੈਫੀਨੇਸ਼ਨ ਚੱਲ ਰਹੀ ਹੈ ਤੇ ਕਹਿ ਕੀ ਰਹੇ ਨੇ ਰੱਬ ਜੀ ਦੇ ਗੁਣ। ਸਾਡੀ ਪੁਸਤਕ ਪੜ੍ਹ ਕੇ ਦੇਖੋ, ਅਸੀਂ ਸਾਂਝ ਕੀਤੀ ਕਿ ਏਕ ਓੰਕਾਰ ਤੋਂ ਗੁਰਪ੍ਰਸਾਦ ਰੱਬੀ ਗੁਣ ਹਨ ਔਰ ਇਹ ਗੁਣ ਸਿੱਖਣੇ ਨੇ ਕਿ ਇਹ ਵਾਲੇ ਗੁਣ ਮੇਰੇ ਚ ਆ ਜਾਣ। ਰੱਬ ਜੀ ਨਿਰਭਉ ਨੇ, ਨਿਰਭਉ ਬਣ, ਰੱਬ ਜੀ ਨਿਰਵੈਰ ਨੇ, ਤੂੰ ਨਿਰਵੈਰ ਬਣ। ਸੋ ਰੱਬੀ ਗੁਣਾਂ ਨੂੰ ਲੈਣਾ, ਆਪਣਾ ਡੇਰਾ ਛੱਡ ਕੇ ਔਗੁਣਾਂ ਦਾ ਸਤਿਗੁਰ ਦੇ ਡੇਰੇ ਤੇ, ਰੱਬ ਜੀ ਦੇ ਡੇਰੇ ਤੇ ਆ ਜਾਣਾ। ਸਾਧ ਸੰਗ ਕਿਹਨੂੰ ਕਹਿੰਦੇ ਨੇ? ਇਹਦਾ ਮਤਲਬ ਕਹੋ ਕਬੀਰ ਏ ਕਹੀਐ ਕਾਏ, ਸਾਧ ਸੰਗਤ ਬੈਕੁੰਠੇ ਆਏ। ਕਹੋ ਕਬੀਰ ਏ ਕਹੀਐ ਕਾਏ, ਸਾਧ ਸੰਗਤ ਬੈਕੁੰਠੇ ਆਏ। ਸਾਧ ਸੰਗਤ ਬੈਕੁੰਠੇ ਆਏ। ਜਾਨ ਜਾਨ ਸਭ ਕਹੈ ਤਹਾਈ ਨਾ ਜਾਣਾ, ਨਾ ਜਾਣਾ। ਬੈਕੁੰਠ ਕਹਾਈ, ਬੈਕੁੰਠ ਕਹਾ। ਕਬੀਰ ਸਾਹਿਬ ਕਹਿੰਦੇ ਨੇ ਮੈਂ ਨਹੀਂ ਜਾਣਦਾ ਬੈਕੁੰਠ ਕਿੱਥੇ ਹੈ। ਲੋਕੀ ਜਾਣਦੇ ਨੇ, ਲੋਕੀ ਸਮਝਦੇ ਨੇ ਮਰਨੇ ਕੇ ਬਾਅਦ ਬੈਕੁੰਠ ਹੋਤਾ ਹੈ, ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਵਿੱਚ ਰੱਬ ਜੀ ਰਹਿੰਦੇ ਨੇ ਤੇ ਸੰਗਤ ਨੂੰ ਸਾਧ ਸੰਗ ਕਹਿੰਦੇ ਨੇ, ਸੰਗਤ ਨੂੰ ਬੈਕੁੰਠ ਕਹਿੰਦੇ ਨੇ। ਬਾਣੀ ਚੋਂ ਅਸੀਂ ਬਾਣੀ ਦੇ ਅਰਥ ਸਮਝ ਰਹੇ ਹਾਂ। ਸੰਗਤ ਨੂੰ ਬੈਕੁੰਠ ਕਹਿੰਦੇ ਨੇ। ਸੰਗਤ does not mean number of people, ਲੋਕਾਂ ਦੇ ਵਿੱਚ ਜਾ ਕੇ ਬੈਠ ਜਾਣਾ। ਸੰਗਤ ਦਾ ਮਤਲਬ ਹੁੰਦਾ ਹੈ ਮਨ ਕਰਕੇ ਅੰਦਰ ਦੇ ਰੱਬ ਜੀ ਦੀ ਗੁਣਾਂ ਦੀ ਸੰਗ ਕਰ ਲੈਣਾ। ਉਹਨੂੰ ਉਹ ਕਹਿੰਦੇ ਨੇ ਸੁਰਤ ਸ਼ਬਦ ਮਨ ਮਾਨਾ। ਸੁਰਤ ਕਰਕੇ ਅਸੀਂ ਸੰਗਤ ਕਰਦੇ ਹਾਂ ਤਾਂ ਸਾਡਾ ਤਨ ਚੰਗੇ ਗੁਣਾਂ ਵਾਲਾ ਬਣਦਾ ਹੈ। ਨਾਨਕ ਤੇ ਜਨ ਨੈ ਡੋਲਾਇਆ, ਉਹ ਫਿਰ ਨਹੀਂ ਡੋਲਦਾ।
ਜਿਹੜੀ ਬਿਰਥਾ, ਜਿਹੜੀ ਰਿਕੁਐਸਟ ਅਰਦਾਸ ਵਿੱਚ ਕੀਤੀ ਸੀ, ਡੰਡੌਤ ਬੰਦਨ ਅਨਕ ਬਾਰ, ਜਿਹੜੀ ਰੁਮਾਲਾ ਚੁੱਕਦਿਆਂ ਹੋਇਆਂ ਵਾਕ ਲੈਣ ਤੋਂ ਪਹਿਲਾਂ ਕਰਦੇ ਹਾਂ, ਉਸ ਦੇ ਬਾਰੇ ਮੰਗ ਆਈ ਹੈ। ਇਸ ਕਰਕੇ ਅਸੀਂ ਅੱਜ ਇਹ ਟੌਪਿਕ ਚੁੱਕਿਆ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਡੱਡਾ ਡੇਰਾ ਇਹ ਨਹੀਂ ਜੈ ਡੈ ਡੇਰਾ ਤੈਂ ਜਾਨ। ਜਿਸ ਨੂੰ ਤੂੰ ਡੇਰਾ ਸਮਝਿਆ ਹੋਇਆ, ਤੂੰ ਡੇਰਾ ਸਮਝਿਆ ਆਪਣੇ ਔਗੁਣਾਂ ਨੂੰ, ਆਪਣੇ ਭੈੜੇ ਖਿਆਲਾਂ ਨੂੰ, ਆਪਣੀ ਮੰਦੀ ਸੋਚ ਦੇ ਸੁਭਾਅ ਨੂੰ। ਵਾ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ। ਉਸ ਡੇਰੇ ਦਾ ਸੰਜਮ ਕਰਿਆ ਕਰ, ਗੁਰੂ ਦੇ ਸ਼ਬਦ ਤੋਂ ਪਛਾਨ। ਇਹ ਡੇਰਾ ਕੋ ਸ਼ਰਮ ਕਰ ਘਾਲੈ। ਤੂੰ ਆਪਣੇ ਮਨ ਕੀ ਮਤ ਵਾਲੇ ਔਗੁਣਾਂ ਦੇ ਡੇਰੇ ਨੂੰ ਬੜੀ ਮਿਹਨਤ ਕਰਕੇ ਪਾਲਦਾ ਰਹਿੰਦਾ। ਮੈਨੂੰ ਗਾਲਾਂ ਕੱਢਣੀਆਂ ਬੜੀਆਂ ਅੱਛੀਆਂ ਆਉਂਦੀਆਂ, ਮੈਂ ਉੱਚਾ ਬੋਲ ਕੇ ਆਪਣੀ ਗੱਲ ਮਨਵਾ ਲੈਂਦਾ, ਮੈਂ ਨਫ਼ਰਤ ਕਰਕੇ ਆਪਣੀ ਗੱਲ ਮਨਵਾ ਲੈਂਦਾ, ਮੈਂ ਡੋਮੀਨੇਟ ਕਰਕੇ ਆਪਣੀ ਗੱਲ ਮਨਵਾ ਲੈਂਦਾ, ਮੈਂ ਅੱਖਾਂ ਕੱਢ ਕੇ ਘੂਰੀਆਂ ਵੱਟ ਕੇ ਆਪਣੀ ਗੱਲ ਮਨਵਾ ਲੈਂਦਾ, ਮੈਂ ਰੁੱਸ ਕੇ ਆਪਣੀ ਗੱਲ ਮਨਵਾ ਲੈਂਦਾ, ਜਾਓ ਮੈਂ ਰੋਟੀ ਨਹੀਂ ਖਾਤਾ ਮੈਂ ਆਪਣੀ ਗੱਲ ਮਨਵਾ ਲੈਂਦਾ, ਮੈਂ ਘਰ ਹੀ ਨਹੀਂ ਆਊਂਗਾ ਆਪਣੀ ਗੱਲ ਮਨਵਾ ਲੈਂਦਾ। ਬੜੇ ਸਾਰੇ ਸੀਨ ਬਣ ਸਕਦੇ ਨੇ ਕਿ ਮੈਨੂੰ ਮੈਂ ਸ਼ਰਮ ਕਿਹੜੇ ਔਗੁਣਾਂ ਤੇ ਕਰਦਾ ਹਾਂ ਔਰ ਉਹਨਾਂ ਦੇ ਨਾਲ ਮੈਂ ਆਪਣੀ ਗੱਲ ਮਨਵਾਉਣਾ ਚਾਹੁੰਦਾ ਹਾਂ। ਇਹ ਡੇਰਾ ਕੋ ਸ਼ਰਮ ਕਰ ਘਾਲੈ, ਇਹ ਮਿਹਨਤਾਂ ਕਰਦਾ ਰਹਿੰਦਾ, ਆਪਣੇ ਮਨ ਕੀ ਮਤ ਦਾ ਡੇਰਾ ਤੂੰ ਵਸਾਇਆ ਹੋਇਆ ਹੈ। ਇਸ ਡੇਰੇ ਚੋਂ ਤੈਨੂੰ ਪੰਚ ਮਨਾਏ, ਪੰਚ ਰੁਸਾਏ, ਪੰਚ ਵਸਾਏ, ਪੰਚ ਗਵਾਏ, ਇਨ ਬਿਧ ਨਗਰ ਉਠਾ ਮੇਰੇ ਭਾਈ। ਤੈਨੂੰ ਨਵਾਂ ਡੇਰਾ ਵਸਾਣਾ ਪਏਗਾ। ਔਗੁਣ ਤੈਨੂੰ ਰੁਸਾਣੇ ਪੈਣਗੇ, ਚੰਗੇ ਗੁਣ ਵਸਾਣੇ ਪੈਣਗੇ। ਜਾਂ ਕਾ ਤਸੂ ਨਹੀਂ ਸੰਗ ਚਾਲੈ, ਇਕੱਠਾ ਪੜਾਂਗੇ। ਇਹ ਡੇਰਾ ਕੋ ਸ਼ਰਮ ਕਰ ਘਾਲੈ, ਜਾਂ ਕਾ ਤਸੂ ਨਹੀਂ ਸੰਗ ਚਾਲੈ। ਜਿਸ ਔਗੁਣਾਂ ਦੇ ਡੇਰੇ ਦਾ ਕੋਈ ਵੀ ਗੁਣ ਤੇਰੇ ਨਾਲ ਰੱਬ ਜੀ ਦੇ ਦਰ ਤੇ ਨਹੀਂ ਜਾ ਸਕਦਾ, ਤੂੰ ਉਹਨੂੰ ਪਾਲਦਾ ਰਹਿੰਦਾ ਹੈ। ਸਾਧ ਸੰਗਤ ਜੀ, gurbani ਮੁਤਾਬਕ ਆਪਣੇ ਔਗੁਣੀ ਸੋਚ ਨੂੰ ਨਾ ਛੱਡਣਾ, ਇਹਨੂੰ ਮੋਹ ਕਹਿੰਦੇ ਨੇ, ਇਹਨੂੰ ਅਟੈਚਮੈਂਟ ਕਹਿੰਦੇ ਨੇ, ਇੰਗਲਿਸ਼ ਵਿੱਚ ਇਹਨੂੰ ਆਬਸੈਸਿਵਨੈਸ ਕਹਿੰਦੇ ਨੇ। ਔਰ ਆਬਸੈਸਿਵਨੈਸ ਮੰਦੇ ਖਿਆਲ ਨੂੰ ਪਕੜ ਕੇ ਰੱਖਣਾ ਔਰ ਫਿਰ ਮੰਦੇ ਖਿਆਲ ਨੂੰ ਛੱਡਣਾ ਨਾ, ਆਪਣੀ ਗੰਦੀ ਆਦਤ ਨੂੰ ਨਾ ਛੱਡਣਾ, ਪੋਜ਼ੈਸਿਵਨੈਸ, ਭੈੜੇ ਖਿਆਲਾਂ 'ਚ ਖਚਤ ਰਹਿਣਾ, ਛੱਡਣਾ ਨਾ, ਇਹਨੂੰ ਕਹਿੰਦੇ ਨੇ ਮੋਹ, ਅਟੈਚਮੈਂਟ। ਸਾਨੂੰ ਸਭ ਨੂੰ ਆਪਣੇ ਔਗੁਣਾਂ ਦੇ ਨਾਲ ਬਹੁਤ ਅਟੈਚਮੈਂਟ ਹੁੰਦੀ ਹੈ। ਸਮ how the other ਅਸੀਂ ਇਹ ਮੋਹ ਰੱਖਦੇ ਹਾਂ ਮਨ ਕੀ ਮਤ ਦੀ ਭੈੜੀ ਮਤ ਦਾ।
ਉਹ ਡੇਰਾ ਕੀ ਸੋ ਮਿਤ ਜਾਣੈ, ਜਿਹੜਾ ਸੱਚ ਦਾ ਰੱਬ ਜੀ ਦਾ ਡੇਰਾ ਹੈ ਨਾ, ਜਿਹਦੇ ਨਾਲ ਅਖੀਰ ਤੇ ਕਿਹਾ ਨਾਨਕ ਤੇ ਜਨ ਨਹਿ ਡੋਲਾਇਆ, ਜਿਹੜਾ ਨੇਚਲ ਡੇਰਾ ਹੈ, ਉਸ ਡੇਰੇ ਦੀ ਗੱਲ ਚੱਲ ਰਹੀ। ਉਹ ਡੇਰਾ ਕੀ ਸੋ ਮਿਤ ਜਾਣੈ, ਉਹ ਵਾਲਾ ਮਨ ਉਸ ਉਸ ਨੂੰ ਸਮਝਦਾ ਹੈ। ਜਾਂ ਕੋ ਦ੍ਰਿਸ਼ਟ ਪੂਰਨ ਭਗਵਾਨੈ, ਜੋ ਆਪਣਾ ਸੋਚਣੀ ਦਾ ਨਜ਼ਰੀਆ ਸਤਿਗੁਰ ਦੀ ਮੱਤ ਵਾਲਾ ਬਣਾ ਲੈਂਦਾ ਹੈ, ਉਹਨੂੰ ਕਹਿੰਦੇ ਨੇ ਡਿਵਾਈਨ ਸਪਿਰਚੁਅਲਿਟੀ ਵਾਲਾ ਪੈਰਾਡਿਮ ਬਣਾਉਣਾ, ਔਗੁਣਾਂ ਦੇ ਪੈਰਾਡਿਮ ਤੋਂ ਸ਼ਿਫਟ ਕਰ ਲੈਣਾ। ਤਾਂ ਕੀ ਹੁੰਦਾ ਹੈ? ਉਹਨੂੰ ਚੰਗੇ ਗੁਣਾਂ ਦਾ ਡੇਰਾ ਮਿਲ ਜਾਂਦਾ ਹੈ ਸੱਚ ਦਾ, ਉਹਨੂੰ ਸਾਧ ਸੰਗ ਕਹਿੰਦੇ ਨੇ। ਚੰਗੇ ਗੁਣਾਂ ਦਾ ਸੰਗ ਕਰਨਾ ਸਾਧ ਸੰਗ ਹੁੰਦਾ ਹੈ, ਕਿਸੇ ਮਨੁੱਖ ਦਾ ਸੰਗ ਕਰਨਾ ਸਾਧ ਸੰਗ ਨਹੀਂ ਹੁੰਦਾ ਹੈ। ਚੰਗੇ ਗੁਣਾਂ ਦੀ ਸੋਚ ਨੂੰ ਡੇਰਾ ਕਹਿੰਦੇ ਨੇ। ਚੰਗੇ ਗੁਣਾਂ ਦਾ ਸੰਗ ਕਰਨਾ, ਬਿਹੇਵ ਕਰਨਾ, ਪ੍ਰੈਕਟਿਸ ਕਰਨਾ, ਦ੍ਰਿੜ ਕਰਨਾ। ਇਹ ਸ਼ਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਚੰਗਾ ਕਰਮ ਕਮਾਣਾ ਹੀ ਹੈ, ਇਹ ਹੀ ਸੱਚ ਦਾ ਡੇਰਾ ਵਸਾਣਾ ਹੈ, ਇਹ ਹੀ ਰੱਬ ਨਾਲ ਇੱਕਮਿਕ ਹੋਣਾ ਹੈ। ਉਹਨੂੰ ਕਹਿੰਦੇ ਨੇ ਇਹ ਸ਼ਰੀਰਾ ਮੇਰਾ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੂੰ ਸ਼ਰੀਰਾ ਜਾਂ ਤੂੰ ਜੱਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹ ਸ਼ਰੀਰ ਪ੍ਰਵਾਨ ਹੈ, ਉਹ ਵਾਲਾ ਸ਼ਰੀਰ ਪ੍ਰਵਾਨ ਹੋਤਾ ਹੈ ਜਿਨ ਸਤਿਗੁਰ ਸਿਉ ਚਿਤ ਲਾਇਆ। ਇੱਥੇ ਸ਼ਰੀਰ ਦਾ ਮਤਲਬ ਹੈ ਮਨ, ਮਨ ਕਰਕੇ ਉਹਦਾ ਸਾਰਾ ਤਨ ਪ੍ਰਵਾਨ ਹੋ ਗਿਆ। ਜਿਸ ਦਾ ਪ੍ਰਵਾਨ ਹੋ ਜਾਂਦਾ ਹੈ ਉਹ ਸਾਧ ਸੰਗ ਪਾਇਆ ਵਾਲੇ ਚੰਗੇ ਗੁਣ ਜੀਣ ਲੱਗ ਪੈਂਦਾ, ਕਿਉਂਕਿ ਉਸਨੇ ਸਤਿਗੁਰ ਦੀ ਮੱਤ ਦੀ ਦ੍ਰਿਸ਼ਟ, ਨਜ਼ਰੀਆ, ਨਦਰ, ਇਨਸਾਈਟ, ਵਿਜ਼ਨ, ਦੇਖਣ ਦਾ ਢੰਗ ਲੈ ਲਿਆ। कैसे हर चीज़ को देखते हैं, कैसे लोगों को देखते हैं, कैसे हर प्रॉब्लम को देखते हैं, ਸਤਿਗੁਰ ਦੀ ਐਨਕ ਮਿਲ ਗਈ। ਉਹਨੂੰ ਕਹਿੰਦੇ ਜਾ ਕੋ ਦ੍ਰਿਸ਼ਟ ਪੂਰਨ ਭਗਵਾਨ ਹੈ, ਜੋ ਪੂਰਨ ਭਗਵਾਨ ਦੀ ਦ੍ਰਿਸ਼ਟ ਭਾਵ ਦ੍ਰਿਸ਼ਟੀ ਭਾਵ ਨਜ਼ਰੀਆ, ਸੋਚਣੀ ਦਾ ਢੰਗ ਲੈ ਲੈਂਦਾ ਹੈ। ਡੇਰਾ ਨੇਚਲ ਸੱਚ ਸਾਧ ਸੰਗ ਪਾਇਆ, ਉਹ ਚੰਗੇ ਗੁਣਾਂ ਦਾ ਉਹ ਲੈ ਕੇ ਨੇਚਲ ਹੋ ਜਾਂਦਾ ਹੈ। ਜਿਹੜਾ ਮਨ ਆ ਕੇ ਸਰੈਂਡਰ ਕਰਦਾ ਉਸ ਨੂੰ ਸਰਬ ਕਲਾ ਦੀ ਅਕਲ ਦੇ ਦਿੰਦੇ ਨੇ। ਉਹਨੂੰ ਕਹਿੰਦੇ ਨੇ ਮਨ ਜੀਤੈ ਜਗ ਜੀਤ। ਜਗ ਹੁੰਦਾ ਸੋਚਣੀ ਦਾ ਢੰਗ, ਇਹ ਦੁਨੀਆ ਨੂੰ ਜਿੱਤਣਾ ਨਹੀਂ ਹੁੰਦਾ। ਜਗ ਮਤਲਬ ਸੋਚਣੀ ਦਾ ਢੰਗ, ਉਹਦਾ ਡੇਰਾ ਫਿਕਸਅਪ ਹੋ ਜਾਂਦਾ, ਉਹ ਔਗੁਣਾਂ ਵੱਲੋਂ ਡੋਲਦਾ ਨਹੀਂ ਹੈ। ਜਿੱਥੇ ਭੈੜਾ ਖਿਆਲ ਆਉਂਦਾ ਹੈ ਉੱਥੇ ਰੱਬ ਜੀ ਦਾ, ਸਤਿਗੁਰ ਦਾ ਹੱਥ ਦੇ ਕੇ ਰੱਖਣ ਦਾ ਮਤਲਬ ਹੈ ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਆਪ ਕੋਲ ਖੜੇ ਹੋ ਕੇ ਜਿਹੜੇ ਮੇਰੇ ਜਾਨਵਰ ਬਾਹਰ ਨਿਕਲ ਜਾਣਗੇ, ਉਹਨਾਂ ਨੂੰ ਰੋਕ ਲਵੋ। ਇਹ ਵਾਲੀ ਅਕਲ ਮਨ ਨੂੰ ਸਮਝ ਆ ਜਾਂਦੀ ਹੈ ਔਰ ਆਪਣੇ ਜਾਨਵਰਾਂ ਨੂੰ ਨਿਯੰਤਰਿਤ ਰੱਖਦਾ ਹੈ।